ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਆ ਸਾਡੇ ਕੋਲੇ ਬੱਚੇ ਆਉਂਦੇ ਟ੍ਰੇਨਿੰਗ ਕਰਨ ਵਾਸਤੇ, ਵਾਹਿਗੁਰੂ ਜੀ ਦੀ ਕਿਰਪਾ ਨਾਲ ਕਾਫੀ ਬੱਚੇ ਆ ਰਹੇ ਆ ਔਰ ਕਾਫੀ ਮਿਹਨਤ ਕਰ ਰਹੇ ਆ। ਤੇ ਅਸੀਂ ਇਹਨਾਂ ਬੱਚਿਆਂ ਵਾਸਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਜੋ ਰੈਗੂਲਰ ਗਰਾਊਂਡ ਦੇ ਵਿੱਚ ਆ ਰਿਹਾ, ਜਿਹਦੀ ਕੋਈ ਛੁੱਟੀ ਨਹੀਂ ਹੈ, ਜਿਹੜਾ ਗਰਾਊਂਡ ਦੇ ਨਾਲ ਜੁੜਿਆ, ਉਹਦੇ ਲਈ ਚਰਨ ਸਿੰਘ ਜੋ USA ਵਾਲੇ ਆ ਭਾਜੀ, ਉਹਨਾਂ ਵੱਲੋਂ ਇੱਕ ਹੀ ਉਹਨਾਂ ਦਾ ਕਹਿਣਾ ਕਿ ਜੋ ਬੱਚਾ ਗਰਾਊਂਡ 'ਚੋਂ ਛੁੱਟੀ ਨਹੀਂ ਮਾਰਦਾ, ਉਹਨੂੰ ਸਾਡੇ ਵੱਲੋਂ ਸੇਵਾ ਜਰੀਏ ਕੁਛ ਨਾ ਕੁਛ ਗਿਫਟ ਕੀਤਾ ਜਾਵੇ, ਹੈ ਨਾ। ਤੇ ਸਾਡੇ ਕੋਲੇ ਆ ਬੱਚੀ ਆਉਂਦੀ, ਸਾਰੇ ਬੱਚੇ ਕਾਫੀ ਆ, ਕੁਛ ਬੱਚੇ ਛੁੱਟੀ ਮਾਰਦੇ ਆ, ਕੁਛ ਨਹੀਂ ਮਾਰਦੇ। ਇਹ ਵੀਡੀਓ ਬਣਾਉਣ ਦਾ ਮਤਲਬ ਇਹੀ ਆ ਕਿ ਹੋਰ ਵੀ ਜਿਹੜੇ ਬੱਚੇ ਰੈਗੂਲਰ ਬੱਚੇ ਜਿਹੜੇ ਗਰਾਊਂਡ ਨਾਲ ਜੁੜਨ, ਟ੍ਰੇਨਿੰਗ ਕਰਨ, ਛੁੱਟੀ ਨਾ ਮਾਰਨ, ਹੈ ਨਾ। ਤੇ ਸਾਡੇ ਵੱਲੋਂ ਆਹ ਛੋਟੀ ਜਿਹੀ ਸੇਵਾ ਆ, ਬੂਟ ਆ, ਬੂਟਾਂ ਦਾ ਜੋੜਾ ਆ ਲਿਆਂਦਾ। ਤੇ ਇਹ ਸਾਡੇ ਜਿਹੜੀ ਆ ਬੱਚੀ ਆ ਪਰੀ, ਇਹਨੂੰ ਪਿੱਛੇ ਜਿਹੇ ਵੀ ਆਪਾਂ ਇੱਕ ਬੋਤਲ ਗਿਫਟ ਕੀਤੀ ਸੀ ਸੇਵਾ ਦੇ ਵਿੱਚ, ਤੇ ਅੱਜ ਇਹ ਬੱਚੀ ਨੂੰ ਅਸੀਂ ਬੂਟ ਦੇ ਰਹੇ ਹਾਂ। ਤੇ ਆਜਾ ਪਰੀ, ਅੱਗੇ ਆਇਆ ਬੇਟਾ। ਤੇ ਤੁਸੀਂ ਵੀ, ਹੈ ਨਾ, ਇਹ ਬੱਚੇ ਗਰਾਊਂਡ ਨਾਲ ਜੁੜੇ ਰਹਿਣ, ਛੁੱਟੀ ਨਾ ਮਾਰਨ, ਤਾਂ ਜੋ ਕਿ ਗਰਾਊਂਡ ਨਾਲ ਜੁੜਨਗੇ ਤੇ ਚੰਗੇ ਪਾਸੇ ਲੱਗਣਗੇ। ਤੁਸੀਂ ਵੀ ਜੋ ਵੀ ਹੈ ਨਾ, ਇਹ ਬੱਚਿਆਂ ਦੇ ਜਿਹੜੇ ਟ੍ਰੇਨਿੰਗ ਕਰ ਰਹੇ ਆ, ਬੱਚੀਆਂ, ਆਪਣੇ ਬੱਚੇ ਮੁੰਡੇ ਟ੍ਰੇਨਿੰਗ ਕਰ ਰਹੇ ਆ, ਤੇ ਇਹਨਾਂ ਨੂੰ ਤੁਸੀਂ ਵੀ ਨਾ ਸੇਵਾ ਜਰੀਏ ਕੋਈ ਬੂਟ ਗਿਫਟ ਕਰਤੇ ਕਿਸੇ ਨੂੰ, ਕੋਈ ਟੀ-ਸ਼ਰਟ ਦੇਤੀ, ਤਾਂ ਜੋ ਕਿ ਬੱਚੇ ਦਾ ਹੌਸਲਾ ਵਧੇ, ਤਾਂ ਜੋ ਕਿ ਬੱਚਾ ਗਰਾਊਂਡ ਦੇ ਨਾਲ ਜੁੜਿਆ ਰਹੇ, ਚੰਗੇ ਪਾਸੇ ਚੱਲੇ, ਹੈ ਨਾ। ਜਿਵੇਂ ਵੱਧ ਰਹੇ ਨਸ਼ੇ ਆ, ਉਹਨਾਂ ਨੂੰ ਇਹ ਚੀਜ਼ਾਂ ਨੂੰ, ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਇਹ ਚੀਜ਼ਾਂ ਕਰਨੀਆਂ ਬਹੁਤ ਜ਼ਰੂਰੀ ਆ, ਤਾਂ ਜੋ ਕਿ ਬੱਚੇ ਗਰਾਊਂਡ ਨਾਲ ਜੁੜਨ ਨਾ। ਤੇ ਆਪਾਂ ਛੋਟੇ ਮੋਟੇ ਬੱਚਿਆਂ ਨੂੰ ਗਿਫਟ ਕਰਦੇ ਰਹੀਏ, ਤਾਂ ਜੋ ਕਿ ਬੱਚੇ ਇੱਕ ਚੰਗੇ ਰਸਤੇ ਚੱਲਦੇ ਰਹਿਣ, ਬੱਚਿਆਂ ਨੂੰ ਇੱਕ ਸ਼ੌਂਕ ਹੋਵੇ ਵੀ ਠੀਕ ਆ, ਸਾਨੂੰ ਗਿਫਟ ਮਿਲਦਾ। ਤੇ ਇਹ ਸਾਡੀ ਧੀ ਵਾਹਿਗੁਰੂ ਜੀ ਦੀ ਕਿਰਪਾ ਨਾਲ ਬੜੀ ਟ੍ਰੇਨਿੰਗ ਕਰਦੀ ਆ ਤੇ ਕੋਈ ਛੁੱਟੀ ਨਹੀਂ ਇਹਦੀ। ਤੇ ਗੁਰਚਰਨ ਸਿੰਘ USA ਤੋਂ ਜੋ ਕਿ ਉਹਨਾਂ ਵੱਲੋਂ ਇਹ ਛੋਟਾ ਜਿਹਾ ਗਿਫਟ ਆ, ਤੇ ਇਹ ਸਾਡੀ ਧੀ ਨੂੰ ਦਿੱਤਾ ਜਾਂਦਾ। ਲੈ ਪੁੱਤ ਤੇ ਬੇਟਾ। ਹਾਂ, ਤੁਸੀਂ ਵੀ ਸਾਰੇ ਨੇ ਚਾਹੁੰਦੇ ਹੋ ਗਿਫਟ ਮਿਲਣਾ? Okay, very good. ਛੁੱਟੀ ਨਹੀਂ ਮਾਰਨੀ, ਰੈਗੂਲਰ ਟ੍ਰੇਨਿੰਗ ਕਰਨੀ ਆ। ਜੋ ਵੀ ਕੋਈ ਵੀਡੀਓ ਵੇਖਦਾ, ਤੁਹਾਨੂੰ ਕੋਈ ਵੀ ਸੇਵਾ ਦੇ ਜ਼ਰੀਏ ਬੂਟ ਜਾਂ ਟੀ-ਸ਼ਰਟ, ਕੁਝ ਵੀ ਸਪੋਰਟਸ ਪ੍ਰਤੀ ਤੁਹਾਨੂੰ ਕੋਈ ਨਾ ਕੋਈ ਗਿਫਟ ਦਿੱਤਾ ਜਾਊਗਾ। ਲਗਾਤਾਰ ਟ੍ਰੇਨਿੰਗ ਕਰਨੀ ਆ ਔਰ ਗਰਾਊਂਡ ਦੇ ਵਿੱਚ ਆਉਣਾ। ਓਕੇ, ਓਕੇ ਬੇਟਾ, ਪਾ ਸ਼ੂਜ਼। ਓਕੇ।